Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਮਾਈਨੋਰਿਟੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਬਾਰੇ ਕਿ ਉਹਨਾਂ ਨੇ ਅੱਜ ਲਾਈਵ ਆ ਕੇ ਜੋ ਕਿ ਆਪਣੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਜਿਵੇਂ ਕਿ ਤੁਹਾਨੂੰ ਦੱਸ ਦਿੱਤਾ ਜਾਏ ਕਿ ਪਿਛਲੇ ਦਿਨਾਂ ਤੋਂ ਲੈ ਕੇ ਜੋ ਕਿ ਚੇਅਰਮੈਨ ਸਾਹਿਬ ਦੇ ਦੁਆਰਾ ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਕੀਤੀਆਂ ਗਈਆਂ ਔਰ ਮੌਕੇ ਤੇ ਹੀ ਲੋਕਾਂ ਦੇ ਕੰਮਾਂ ਨੂੰ ਹੱਲ ਕੀਤਾ ਗਿਆ। ਜੋ ਲੋਕ ਦੁਖੀ ਪਰੇਸ਼ਾਨ ਆਪਣੇ ਮਸਲਿਆਂ ਨੂੰ ਲੈ ਕੇ ਉਸ ਮੀਟਿੰਗ ਤੇ ਪਹੁੰਚੇ ਸੀ, ਉਹਨਾਂ ਦਾ ਹੱਲ ਕੀਤਾ ਗਿਆ ਔਰ ਚੇਅਰਮੈਨ ਸਾਹਿਬ ਦੁਆਰਾ ਉਹਨਾਂ ਦੀ ਮਦਦ ਕਰਕੇ ਜੋ ਕਿ ਉਹਨਾਂ ਨੂੰ ਜੋ ਵੀ ਦਿੱਕਤਾਂ ਆਉਂਦੀਆਂ ਸੀ, ਉਹਨਾਂ ਨੂੰ ਸੁਲਝਾਇਆ ਗਿਆ ਅਤੇ ਉਹਨਾਂ ਦੇ ਕੰਮਾਂ ਨੂੰ ਕੀਤਾ ਗਿਆ। ਔਰ ਉਸੇ ਨੂੰ ਲੈ ਕੇ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਕੱਲ੍ਹ ਜਲੰਧਰ ਸ਼ਹਿਰ ਦੇ ਵਿੱਚ ਜੋ ਕਿ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੀ ਜੋ ਕਿ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਗਈ ਆ ਔਰ ਉਸ ਮੀਟਿੰਗ ਦੇ ਦੌਰਾਨ ਸਭ ਲੋਕਾਂ ਨੂੰ ਇਹ ਮੈਸੇਜ ਦਿੱਤਾ ਗਿਆ ਕਿ ਜੋ ਵੀ ਆਪਣੇ ਮਸਲਿਆਂ ਨੂੰ ਲੈ ਕੇ ਪਰੇਸ਼ਾਨ ਹੈ, ਜੋ ਵੀ ਆਪਣੇ ਕੰਮਾਂ ਨੂੰ ਲੈ ਕੇ ਪਰੇਸ਼ਾਨ ਹੈ, ਬਹੁਤ ਪੁਰਾਣੇ ਜੋ ਕੰਮ ਹੈ ਉਹਨਾਂ ਦੇ ਰੁਕੇ ਹੋਏ ਆ, ਤੁਸੀਂ ਸਭ ਕੱਲ੍ਹ ਜਲੰਧਰ ਪਹੁੰਚ ਸਕਦੇ ਹੋ ਜੋ ਕਿ ਇਸ ਮੀਟਿੰਗ ਦੇ ਵਿੱਚ। ਔਰ ਮੇਰਾ ਵਿਸ਼ਵਾਸ ਹੈ ਕਿ ਜੋ ਜੋ ਇਸ ਮੀਟਿੰਗ ਦੇ ਵਿੱਚ ਪਹੁੰਚੇਗਾ, ਆਪਣੇ ਮਸਲਿਆਂ ਨੂੰ ਲੈ ਕੇ, ਆਪਣੀ ਪ੍ਰੋਬਲਮ ਨੂੰ ਲੈ ਕੇ, ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਉਸ ਨੂੰ ਮੌਕੇ ਤੇ ਹੀ ਜ਼ਰੂਰ ਹੱਲ ਕੀਤਾ ਜਾਏਗਾ, ਲੋਕਾਂ ਦੀ ਪਰੇਸ਼ਾਨੀਆਂ ਨੂੰ ਦੇਖਿਆ ਜਾਏਗਾ। ਔਰ ਸਭ ਲੋਕ ਜੋ ਪਰੇਸ਼ਾਨ ਨੇ, ਦੁਖੀ ਨੇ ਆਪਣੇ ਮਸਲੇ ਨੂੰ ਲੈ ਕੇ, ਤੁਸੀਂ ਕੱਲ੍ਹ ਜਲੰਧਰ ਜੋ ਕਿ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਜਾਣੀ ਹੈ, ਉਸ ਦੇ ਉੱਤੇ ਜ਼ਰੂਰ ਪਹੁੰਚੋ। God bless you.
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਦਇਆ ਦੇ ਨਾਲ ਤੁਹਾਡੀ ਸਾਰਿਆਂ ਦੀ ਸਲਾਮਤੀ ਨੂੰ ਮੰਗਦਾ, ਸਮੁੱਚੇ ਮਸੀਹ ਭਾਈਚਾਰੇ ਦੀ ਨੂੰ। ਔਰ ਮੈਂ ਇੱਕ ਜ਼ਰੂਰੀ ਮੈਸੇਜ ਤੁਹਾਨੂੰ ਦੇਣ ਲਈ ਅੱਜ ਲਾਈਵ ਹੋਇਆ ਵੀ ਕੱਲ ਸਾਡੀ 27 ਤਰੀਕ ਨੂੰ ਜਲੰਧਰ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੈ। ਔਰ ਜਿੰਨੇ ਵੀ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣਦੇ ਨੇ, ਕੱਲ ਜਲੰਧਰ ਦੇ ਨਾਲ ਸੰਬੰਧਿਤ ਜਿਹੜੇ ਰੱਖਦੇ ਨੇ ਭੈਣ ਭਰਾ ਮੇਰੇ ਮਸੀਹ ਭਾਈਚਾਰੇ ਦੇ, ਉੱਥੇ ਵੱਡੀ ਗਿਣਤੀ 'ਚ ਪਹੁੰਚੋ ਔਰ ਆਪਣੀਆਂ ਜਿਹੜੀਆਂ ਤੁਹਾਡੀਆਂ ਕੋਈ ਵੀ ਜਿਹੜੀਆਂ ਮੁਸ਼ਕਲਾਵਾਂ ਵਾ, ਜਿਹੜੇ ਬਹੁਤ ਸਮੇਂ ਤੋਂ ਤੁਹਾਡੇ ਮਸਲੇ ਜਿਹੜੇ ਰੁਕੇ ਹੋਏ ਨੇ, ਉਹ ਮੇਰੇ ਕੋਲ ਲੈ ਕੇ ਆਓ ਔਰ ਕੱਲ ਜਿਹੜਾ ਉਹ ਮਸਲੇ ਨੂੰ ਆਪਾਂ ਹੱਲ ਕਰ ਸਕੀਏ। ਕੱਲ ਤੁਸੀਂ ਦੇਖ ਰਹੇ ਹੋ ਜਿੱਦਾਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ 'ਚ ਮੀਟਿੰਗ ਕੀਤੀ, ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਆਪਾਂ ਗੁਰਦਾਸਪੁਰ ਮੀਟਿੰਗ ਕੀਤੀ, ਤਰਨਤਾਰਨ ਕੀਤੀ, ਉੱਦਾਂ ਹੀ ਉਸੇ ਲੜੀ ਦੇ ਮੁਤਾਬਕ ਜਿਹੜਾ ਮੈਨੂੰ ਬਹੁਤ ਸਾਰੀਆਂ ਕਾਲਾਂ ਆ ਰਹੀਆਂ ਸੀ, ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਸੀ ਵੀ ਤੁਸੀਂ ਚੇਅਰਮੈਨ ਸਾਹਿਬ ਪਲੀਜ਼ ਤੁਸੀਂ ਜਲੰਧਰ ਦੇ ਵਿੱਚ ਮੀਟਿੰਗ ਰੱਖੋ। ਔਰ ਕੱਲ ਜਿਹੜੀ ਆ ਮੀਟਿੰਗ ਜਿਹੜੀ ਜਲੰਧਰ ਦੇ ਵਿੱਚ ਰੱਖ ਦਿੱਤੀ ਗਈ ਆ। ਕੱਲ 12 ਵਜੇ ਮੈਂ ਉੱਥੇ ਆ ਰਿਹਾ ਔਰ ਮੈਂ ਸਮੁੱਚੇ ਆਪਣੇ ਮਸੀਹ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਜਿਹੜੇ ਜਲੰਧਰ ਦੇ ਨਾਲ ਸੰਬੰਧ ਰੱਖਦੇ ਨੇ, ਜਿਨ੍ਹਾਂ ਦੇ ਕੋਈ ਵੀ ਮਸਲੇ ਜਿਹੜੇ ਕਬਰਸਤਾਨਾਂ ਦੇ ਮੁੱਦੇ ਨੇ ਜਾਂ ਹੋਰ ਕੋਈ ਕੰਮ ਉਹਨਾਂ ਦੇ ਪੁਲਿਸ ਦੇ ਨਾਲ ਕੋਈ ਕੰਮ ਨੇ, ਉਹ ਮੇਰੇ ਕੋਲ ਲੈ ਕੇ ਆਓ। ਕੱਲ ਜਿਹੜਾ ਆਪਾਂ ਉਹਨਾਂ ਨੂੰ ਮਸਲੇ ਨੂੰ ਹੱਲ ਕਰ ਸਕੀਏ। ਸੋ ਮੈਂ ਹਰ ਇੱਕ ਸ਼ਹਿਰ 'ਚ ਜਾ ਰਿਹਾ। ਅੱਜ ਵੀ ਅਸੀਂ ਇੱਥੇ ਡੇਰਾ ਬਾਬਾ ਨਾਨਕ 'ਚ ਖੜੇ ਹਾਂ, ਇੱਥੇ ਸੀਐਮ ਸਾਹਿਬ ਦਾ ਪ੍ਰੋਗਰਾਮ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਜਿਹੜਾ ਹੜ੍ਹ ਆਇਆ ਸੀ, ਉਹਦੇ ਨਾਲ ਸਾਡੇ ਮਸੀਹ ਭਾਈਚਾਰੇ ਦਾ ਬਹੁਤ ਵੱਡੀ ਗਿਣਤੀ 'ਚ ਨੁਕਸਾਨ ਹੋਇਆ ਸੀ। ਔਰ ਅੱਜ ਅਸੀਂ ਮੇਰੇ ਨਾਲ ਸਾਡੇ ਇੱਥੇ ਐਮਐਲਏ ਨੇ, ਡੇਰਾ ਬਾਬਾ ਨਾਨਕ ਤੋਂ ਗੁਰਦੀਪ ਰੰਧਾਵਾ ਜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਇੱਕ ਪ੍ਰੋਗਰਾਮ ਅਰੇਂਜ ਕੀਤਾ ਸੀ ਵੀ ਸੀਐਮ ਸਾਹਿਬ ਨੂੰ ਇੱਥੇ ਬੁਲਾਇਆ ਜਾਵੇ ਔਰ ਜਿਹੜੇ ਲੋਕਾਂ ਦੇ ਜਿਹੜੇ ਮਕਾਨ ਢੱਠੇ ਸੀ, ਉਹਨਾਂ ਦੇ ਜਿਹੜੇ ਚੈੱਕ ਆ ਉਹ ਵੰਡੇ ਜਾਣ। ਅੱਜ ਸੀਐਮ ਸਾਹਿਬ ਇੱਥੇ ਪਹੁੰਚ ਰਹੇ ਨੇ। ਉਹ ਚੈੱਕ ਜਿਹੜੇ ਆ ਅਸੀਂ ਜਿਹੜੇ ਲੋਕਾਂ ਨੂੰ, ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਭੈਣ ਭਰਾ ਸੀ, ਜਿਨ੍ਹਾਂ ਦੇ ਘਰ ਜਿਹੜੇ ਟੁੱਟ ਗਏ ਸੀ, ਉਹਨਾਂ ਨੂੰ ਅੱਜ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਜਿਹੜੇ ਆ ਚੈੱਕ ਵੀ ਦਿੱਤੇ ਜਾਣਗੇ। ਔਰ ਮੈਂ ਪੂਰੇ ਸਮੁੱਚੇ ਮਸੀਹ ਭਾਈਚਾਰੇ ਦੀ ਸਲਾਮਤੀ ਨੂੰ ਮੰਗਦਾ, ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦਾ ਵੀ ਤੁਸੀਂ ਚੜ੍ਹਦੀ ਕਲਾ ਚ ਰਹੋ, ਦੁਨੀਆ ਦੀ ਹਰ ਖੁਸ਼ੀ ਤੁਹਾਨੂੰ ਮਿਲੇ ਔਰ ਖੁਸ਼ੀ ਦੇ ਦੂਤ ਤੁਹਾਡੇ ਘਰਾਂ 'ਚ ਵਾਸ ਕਰਨ। ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ।